ਹੈਲੋ ਜੀ ਸਾਰਿਆਂ ਨੂੰ ਜੀ, ਮੇਰੇ ਵੱਲੋਂ ਹੱਥ ਜੋੜ ਕੇ ਪਿਆਰ ਭਰੀ ਸਤਿ ਸ੍ਰੀ ਅਕਾਲ। Kaur Sandhu Boutique and Vlog ਤੇ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਉਮੀਦ ਕਰਦੇ ਹਾਂ ਤੁਸੀਂ ਠੀਕ ਠਾਕ ਹੋ, ਅਸੀਂ ਵੀ ਠੀਕ ਠਾਕ ਹਾਂ ਜੀ। ਲਓ ਜੀ, ਇੱਥੇ ਮੈਂ ਕਰ ਰਹੀ ਤੀ ਕੱਪੜੇ ਸਿਲਾਈ। ਦੇਖੋ, ਬੱਚਿਆਂ ਦੀਆਂ ਸਕੂਲਾਂ ਵਾਲੀਆਂ ਡਰੈੱਸਾਂ ਤਿਆਰ ਕਰ ਰਹੀ ਹਾਂ ਮੈਂ, ਜਿਹੜੀਆਂ ਹੈਗੀਆਂ ਤੀਆਂ ਦੇ ਫੰਕਸ਼ਨ ਵਾਲੀਆਂ, ਹਨਾ, ਕਿਉਂਕਿ ਸਕੂਲਾਂ ਦੇ ਵਿੱਚ ਤੀਜ, ਹਨਾ, ਤੀਜ ਮਨਾਈ ਜਾ ਰਹੀ ਹੈ, ਤੀਜ ਫੰਕਸ਼ਨ। ਉਹਦੇ ਲਈ ਜਿਹੜਾ ਹੈਗਾ ਤੀਆਂ ਲਈ, ਹਨਾ, ਇੱਥੇ ਮੈਂ ਲਹਿੰਗਾ ਚੋਲੀ, ਜਿੱਦਾਂ ਘੱਗਰੇ ਵਗੈਰਾ, ਹਨਾ, ਉਹ ਤਿਆਰ ਕਰਦੀ ਹਾਂ। ਕਾਫੀ ਡਰੈੱਸਾਂ ਆਈਆਂ ਹੋਈਆਂ ਸੀਗੀਆਂ। ਗਰਮੀ ਬਹੁਤ ਜ਼ਿਆਦਾ, ਉੱਪਰਲਾ ਪੱਖਾ ਤਾਂ ਚੱਲਦਾ ਹੀ ਹੈ, ਨਾਲ ਮੈਂ ਉਹ ਛੋਟੀ ਪੱਖੀ ਵੀ ਲਾਉਣੀ ਪੈਂਦੀ ਹੈ। ਤੇ ਕੁਛ ਮੈਂ ਜਿਹੜੇ ਹੈਗੇ ਕੱਪੜੇ ਵੀ ਕਾਫੀ ਪਏ ਆ, ਹਨਾ, ਉਹਨਾਂ ਦੇ ਕਮੀਜ਼ ਵਗੈਰਾ ਕੱਢ ਦਿੰਦੇ ਆ, ਸਲਵਾਰਾਂ ਜਿਹੜੀਆਂ ਭੇਜ ਦਿੰਦੇ ਆ। ਇੱਧਰ ਆਪਣੇ ਲੱਗੇ ਹੋਏ ਨੇ ਜੀ ਮਿਸਤਰੀ, ਦੇਖੋ ਕੰਮ ਚੱਲਦਾ ਆ। ਅੰਦਰ ਥੋੜ੍ਹਾ ਹੀ ਕੰਮ ਰਹਿ ਗਿਆ ਆਪਣਾ, ਬਸ ਜਿਹੜਾ ਬਾਥਰੂਮ ਰਹਿ ਗਿਆ ਸੀਗਾ, ਬਾਥਰੂਮ ਕਰ ਰਹੇ ਨੇ ਹੁਣ। ਤੇ ਅੱਜ ਫੇਰ ਸਮਾਨ ਕਾਫੀ ਮੰਗਵਾਇਆ, ਪਹਿਲਾਂ ਕਾਫੀ ਸਮਾਨ ਮੰਗਵਾ ਲਿਆ ਸੀਗਾ ਤੇ ਉਹ ਵੀ ਜਿਹੜਾ ਹੈਗਾ ਘੱਟ ਗਿਆ। ਇੱਕ ਮਿਸਤਰੀ ਹੋਰ ਆ ਗਿਆ, ਮਿਸਤਰੀ ਆ ਗਿਆ ਸੀਗਾ, ਫਿਰ ਚਲਿਆ ਗਿਆ, ਹੁਣ ਦੁਬਾਰਾ ਆਇਆ, ਥੋੜ੍ਹਾ ਜਿਹਾ ਸਮਾਨ ਘੱਟ ਸੀਗਾ, ਉਹ ਲੈ ਕੇ ਆਏ ਨੇ, ਕਿਉਂਕਿ ਇਹਨਾਂ ਨੂੰ ਵੀ ਔਖਾ ਹੈ ਜੀ, ਕਾਫੀ ਜਗ੍ਹਾ 'ਤੇ ਜਿਹੜੇ ਹੈਗੇ ਕੰਮ ਚੱਲਦੇ ਆ, ਹਨਾ, ਤੇ ਹਰ ਇੱਕ ਨੂੰ ਚਲੋ ਜ਼ਰੂਰੀ ਹੁੰਦਾ। ਇਹ ਬਿਜਲੀ ਵਾਲਾ ਮਿਸਤਰੀ ਆਇਆ ਹੁਣ ਆਪਣਾ। ਤੇ ਪਾਈਪ ਜਿਹੜਾ ਕੋਈ ਪਾਈਪ ਲਾਸਟ ਪਾਈਪ ਰਹਿੰਦੇ ਸੀਗੇ ਪਾਉਣ ਵਾਲੇ, ਕਿਉਂਕਿ ਉਹ ਫਰਸ਼ ਵੇਲੇ ਹੀ ਪੈਣੇ ਸੀਗੇ, ਤੇ ਉਹ ਪਾਏ ਨੇ। ਪਤਾ ਨਹੀਂ ਕਿੰਨੇ ਕੁ ਤਾਂ ਪਾਈਪ ਆ ਗਏ ਆ। ਦੇਖੋ ਪਹਿਲਾਂ ਇੱਥੇ ਆ ਦੇਖੋ, ਆਹ ਕੌਲਿਆਂ ਦੇ ਵਿੱਚ ਤੁਹਾਨੂੰ ਦਿਖਦੇ ਹੋਣਗੇ ਪਾਈਪ ਕਿੱਡੇ ਕਿੱਡੇ ਖੜੇ ਆ। ਆਹ ਦੇਖੋ, ਇੱਧਰ ਜਿਹੜੇ ਪਏ ਹੋਏ ਆ, ਹਨਾ, ਪਾਈਪ ਵਗੈਰਾ, ਇੱਥੇ ਵੀ ਜਿਹੜਾ ਹੈਗਾ, ਦੇਖੋ ਬੱਦਲ ਕਿੰਨਾ ਚੜਿਆ ਪਿਆ, ਐਨ ਕਾਲੀਆਂ ਘੱਟਾਂ ਚੜ੍ਹਦੀਆਂ ਨੇ। ਸਵੇਰ ਦਾ ਮੌਸਮ ਠੀਕ ਸੀਗਾ, ਇੰਨੀ ਗਰਮੀ ਨਹੀਂ ਸੀਗੀ। ਹੁਣ ਜਦੋਂ ਬੱਦਲ ਹੋ ਜਾਂਦੇ ਨੇ, ਜ਼ਿਆਦਾ ਵੱਟ ਹੋ ਜਾਂਦਾ, ਉਦੋਂ ਬਹੁਤ ਜ਼ਿਆਦਾ ਵੱਟ ਹੋ ਜਾਂਦਾ। ਹੁਣ ਆਹ ਸੀਮੈਂਟ ਵੀ ਜਿਹੜਾ ਹੈਗਾ ਅੰਦਰ ਰਖਵਾਉਣੇ ਆ, ਇਹ ਅੱਜ ਹੀ ਸਿੱਟ ਕੇ ਗਏ ਨੇ, ਤੇ ਕਿਉਂਕਿ ਮੀਂਹ ਕਣੀ ਦਾ ਮੌਸਮ ਹੈ ਜੀ, ਔਖਾ ਹੋ ਜਾਂਦਾ। ਬਜਰੀ ਵੀ ਦੇਖੋ, ਐਡਾ ਵੱਡਾ ਗਰਾ ਬਜਰੀ ਦਾ ਬਿੰਦ 'ਚ ਦੀ ਪੈ ਗਿਆ। ਕੱਪੜੇ ਧੋਣੀ ਆ ਮੈਂ, ਦੇਖੋ ਮੈਲੇ ਕੱਪੜੇ ਉੱਪਰ ਤਾਰ ਤੇ ਪਏ ਆ। ਅਮਰੂਦ ਦਿਖਾਉਣੇ ਆ ਤੁਹਾਨੂੰ, ਕਿੰਨੇ ਸੋਹਣੇ ਅਮਰੂਦ ਜਿਹੜੇ ਹੈਗੇ ਰੋਜ਼ ਪੱਕਦੇ ਆ, ਰੋਜ਼ ਪੱਕਦੇ ਆ। ਦੇਖੋ ਪੀਲੇ ਪੀਲੇ ਅਮਰੂਦ ਆ, ਐਨੇ ਤਾਂ ਖਾਦੇ ਵੀ ਨਹੀਂ ਜਾਂਦੇ। ਤੇ ਵੈਸੇ ਜਿਹੜਾ ਜਿਹਨੂੰ ਵੀ ਜੀਅ ਕਰਦਾ ਹੈ ਨਾ, ਮਿਸਤਰੀਆਂ ਦਾ, ਮਿਸਤਰੀ ਵੀ ਇੱਥੋਂ ਡੇਲੀ ਅਮਰੂਦ ਤੋੜ ਕੇ ਖਾਂਦੇ ਆ, ਕੋਈ ਵੀ ਆਉਂਦਾ। ਅੱਜ ਸੀਮੈਂਟ ਲਾਉਣ ਵਾਲਾ ਵੀਰ ਆਇਆ, ਉਹਨੇ ਵੀ ਪਹਿਲਾਂ, ਕਿਉਂਕਿ ਨਿਗਾਹ ਪੈਂਦੇ ਆ, ਉਹਨੇ ਵੀ ਪਹਿਲਾਂ ਅਮਰੂਦ ਤੋੜ ਕੇ ਖਾਧੇ। ਚਲੋ ਜੀ, ਭਰਿਆ ਹੋਇਆ ਸੀਗਾ ਬੂਟਾ ਇੱਕ, ਇਹਨੇ ਫਲ ਪਹਿਲੀ ਵਾਰ ਚੱਕਿਆ, ਛੋਟਾ ਜਿਹਾ ਬੂਟਾ ਹੈ ਤੇ ਵੈਸੇ ਅਮਰੂਦ ਬਹੁਤ ਜ਼ਿਆਦਾ ਲੱਗਿਆ। ਦੇਖੋ ਇਸ ਤਰ੍ਹਾਂ ਜਿਹੜੇ ਹੈਗੇ ਚਿੜੀਆਂ ਟੁੱਕ ਜਾਂਦੀਆਂ ਨੇ। ਇਹ ਅਮਰੂਦ ਮੈਂ ਤੋੜ ਲਿਆ, ਮੈਂ ਧੋ ਕੇ ਮੈਂ ਵੀ ਖਾਂਦੀ ਹਾਂ ਤੇ ਦਿਖਾ ਕੇ ਲਿਆਉਣੇ ਆ ਤੁਹਾਨੂੰ ਕਿੰਨਾ ਕੁ ਕੰਮ ਜਿਹੜਾ ਹੈਗਾ ਅੰਦਰ ਹੋਇਆ ਆਪਣਾ। ਆ ਦੇਖੋ, ਆ ਪੋਰਚ ਦੇ ਵਿੱਚ ਵੀ ਜਿਹੜੀ ਹੈਗੀ ਆਹ ਦੇਖੋ, ਪੋਰਚ ਦੇ ਵਿੱਚੋਂ ਵੀ ਸਾਫ਼ ਕਰਤਾ, ਫਿਰ ਇਹਦੇ ਉੱਤੇ ਪੱਥਰ ਲੱਗਣਾ ਜਿਹੜਾ ਹੈਗਾ ਸੌਖਾ ਹੋ ਜਾਊਗਾ ਤੇ ਥੋੜ੍ਹਾ ਹੀ ਜਿਹੜਾ ਹੈਗਾ ਜ਼ਰੂਰਤ ਪਊ। ਆਹ ਰਹਿ ਗਿਆ ਬਸ ਆਪਣਾ, ਆਹ ਇਕੱਲਾ ਰਹਿ ਗਿਆ ਜੀ। ਇਹਦੇ ਉੱਤੇ ਜਿਹੜਾ ਹੈਗਾ ਸੀਮੈਂਟ ਪੈ ਜਾਣਾ ਆ, ਹਨਾ। ਤੇ ਹੁਣ 6 ਵੱਜਣ ਵਾਲੇ ਆ ਤੇ ਟਾਈਮ, ਚਲੋ ਜਿੰਨਾ ਕੁ, ਆਹ ਦੇਖੋ ਇਹਨਾਂ ਦਾ ਇੰਨਾ ਕੁ ਹੀ ਰਹਿ ਗਿਆ ਘੋਲਿਆ ਹੋਇਆ। ਅੰਦਰ ਬਾਥਰੂਮ ਕਰ ਰਹੇ ਨੇ, ਉਹ 'ਚ ਕਰਕੇ ਫਿਰ ਦੇਖਦੇ ਹਾਂ ਜਿੰਨਾ ਕੁ ਹੋਊਗਾ, ਹਨਾ। ਹੁਣ ਮੈਂ ਤੋੜਦੀ ਹਾਂ ਜੀ ਅਮਰੂਦ, ਸਾਰੇ ਗੁਆਂਢੀਆਂ ਦੇ ਦੇਵਾਂਗੇ, ਕਿਉਂਕਿ ਪਿੰਡਾਂ ਦੇ ਵਿੱਚ ਇਹੀ ਜ਼ਿਆਦਾ ਹੁੰਦਾ ਹੈ ਨਾ, ਜਦੋਂ ਆਪਣੇ ਚੀਜ਼ ਲੱਗਦੀ ਹੈ ਆਪਾਂ ਆਸ ਗੁਆਂਢ ਜ਼ਰੂਰ ਦਿੰਦੇ ਹਾਂ। ਇਹ ਸਾਡੇ ਗੁਆਂਢੀਆਂ ਦੇ ਜਿਹੜੇ ਹੈਗੇ ਅੰਗੂਰ ਲੱਗਦੇ ਸੀਗੇ, ਉਹ ਵੀ ਕਿੰਨੇ ਵਾਰੀ ਦੇ ਕੇ ਗਏ ਆ ਆਪਣੇ ਘਰੇ। ਹੁਣ ਜਿਹੜੇ ਹੈਗੇ ਮੈਂ ਪੱਕੇ ਪੱਕੇ ਅਮਰੂਦ ਤੋੜ ਲੈਣੇ ਆ, ਕਿਉਂਕਿ ਰੋਜ਼ ਕਿਸੇ ਨਾ ਕਿਸੇ ਇੱਕ ਗੁਆਂਢੀ ਦੇ ਦੇ ਦਿਆ ਕਰਾਂਗੇ। ਹੁਣ ਮੈਂ ਜਿਹੜੇ ਹੈਗੇ 10-12 ਅਮਰੂਦ ਤੋੜ ਕੇ ਪਹਿਲਾਂ ਇੱਕ ਦੇ ਦਿਆਂ, ਫਿਰ ਡੇਲੀ ਜਿਹੜੇ ਹੈਗੇ ਪੱਕਦੇ ਆ, ਫਿਰ ਕਿਰਦੇ ਨੇ। ਆਹ ਦੇਖੋ ਨੀਚੇ ਡਿੱਗੇ ਪਏ ਨੇ, ਫਿਰ ਉਹ ਕਿਸੇ ਕੰਮ ਨਹੀਂ ਆਉਂਦੇ, ਚਲੋ ਅਗਲੇ ਦੇ ਮੂੰਹ ਪੈ ਜਾਂਦੇ ਨੇ, ਹਨਾ। ਇੱਕ ਇੱਕ ਦਿਨ ਸਾਰਿਆਂ ਦੇ ਦੇ ਦਾਂਗੇ। ਦੇਖੋ ਨਵਾਂ ਵੀ ਫਲ ਆਉਣ ਲੱਗ ਗਿਆ, ਇੱਥੇ ਮੈਂ ਦੇਖਿਆ ਸੀਗਾ ਸਵੇਰੇ। ਆਹ ਦੇਖੋ ਨਾਲ ਦੀ ਨਾਲ ਨਵਾਂ ਫਲ ਵੀ ਆਉਣ ਲੱਗ ਗਿਆ। ਹਜੇ ਇਹ ਜਿਹੜੇ ਹੈਗੇ ਅਮਰੂਦ ਪੱਕ ਰਹੇ ਨੇ। ਆਹ ਦੇਖੋ ਮੈਂ ਤੋੜ ਕੇ ਖਾ ਵੀ ਰਹੀ ਹਾਂ ਨਾਲ ਦੀ ਨਾਲ ਇੱਕ ਅਮਰੂਦ। ਅਸੀਂ ਅਮਰੂਦ ਅਮਰੂਦ ਹੀ ਕਹਿੰਦੇ ਆ ਜੀ ਵੈਸੇ ਤਾਂ, ਹਨਾ। ਚਲੋ ਲਿਖਣ 'ਚ ਤਾਂ ਅਮਰੂਦ ਆਉਂਦਾ ਹੈ ਨਾ, ਪਰ ਅਸੀਂ ਤਾਂ ਅਮਰੂਦ ਹੀ ਕਹਿੰਦੇ ਆ, ਅਮਰੂਦ। ਜਿੱਦਾਂ ਪਹਿਲਾਂ ਜਿਵੇਂ ਕਹਿੰਦੇ ਹੁੰਦੇ ਨੇ ਮਾਂ ਬਾਪ ਦੀ ਬੋਲੀ ਆਪਾਂ ਪਹਿਲਾਂ ਬੋਲਦੇ ਹਾਂ, ਹਨਾ, ਜਿਹੜਾ ਕੁਛ ਘਰ ਦੇ ਵਿੱਚ ਬੋਲਿਆ ਜਾਂਦਾ ਸੀ, ਫਿਰ ਜਿਹੜਾ ਹੈਗਾ ਮਾਂ ਪਿਓ ਜ਼ਿਆਦਾ ਜ਼ਰੂਰੀ ਮੰਨੇ ਜਾਂਦੇ ਆ ਕਿ। ਹੁਣ ਆਪਣੇ ਖੇਤ ਦੇ ਵਿੱਚ ਲੱਗੂਗਾ ਜੀ ਝੋਨਾ, ਜਾਣੀ ਕਿ ਜੀਰੀ, ਹੈ ਨਾ। ਅਸੀਂ ਜੀਰੀ ਓ ਕਹਿੰਦੇ ਆ, ਚਲੋ ਕਈ ਏਰੀਆ ਦੇ ਵਿੱਚ ਚੌਲ ਕਹਿੰਦੇ ਆ, ਹੈ ਨਾ, ਕੋਈ ਝੋਨਾ ਕਹਿੰਦਾ ਆ। ਤੇ ਹੁਣ ਆਪਾਂ ਨੇ ਅੱਜ ਜਿਹੜਾ ਹੈਗਾ 11-21 ਜੀਰੀ ਲੱਗਣੀ ਹੈ। ਵੈਸੇ ਤਾਂ ਦੇਖੋ ਆਲੇ ਦੁਆਲੇ ਵਧੀਆ ਜੀਰੀਆਂ ਲੱਗੀਆਂ ਪਈਆਂ ਨੇ, ਹਰੇਵਾਈ ਮਾਰਦੀ ਹੈ। ਆਪਾਂ ਨੇ ਜਿਹੜੀ ਹੈਗੀ 11-21 ਲਾਈ ਹੈ। ਆਪਣੇ ਮੂੰਗੀ ਬੀਜੀ ਹੋਈ ਸੀਗੀ, ਮੱਕੀ ਬੀਜੀ ਹੋਈ ਸੀਗੀ। ਆ ਦੇਖੋ ਮੂੰਗੀ ਇੰਨੀ ਸੋਹਣੀ ਫੈਲਰੀ ਹੋਈ ਹੈ, ਪਰ ਲੱਗਿਆ ਕੁਛ ਨਹੀਂ ਹੈਗਾ। ਹੁਣ ਅੱਕ ਕੇ ਇਹਨੂੰ ਵਿੱਚ ਹੀ ਵਾਹੁਣ ਲੱਗੇ ਆ। ਇੰਨੇ ਜਿਹੜੇ ਹੈਗੇ ਇਹਦੇ ਤੇ ਬੀਜ ਤੇ ਖਰਚਾ ਆਇਆ, ਸਪਰੇਹਾਂ ਤੇ ਖਰਚਾ ਆਇਆ, ਪਰ ਮੂੰਗੀ ਸਾਡੇ ਘਰੇ ਕਿੱਲੋ ਵੀ ਨਹੀਂ ਗਈ ਹੈਗੀ। ਪਹਿਲਾਂ ਇਹ ਸੀਗੇ ਕਿ ਫਲੀਆਂ ਤੋੜਾਂਗੇ, ਵੀ ਚਲੋ ਨਹੀਂ ਮਸ਼ੀਨ ਤੋਂ ਵਢਾ ਲਾਂਗੇ। ਹੁਣ ਅੱਕ ਕੇ ਜਿਹੜਾ ਹੈਗਾ ਮੂੰਗੀ ਦਾ ਵਿੱਚ ਕੱਦੂ ਕਰ ਦਾਂਗੇ। ਜਿਹੜੀ ਮੱਕੀ ਬੀਜੀ ਹੋਈ ਤੇ ਉਹ ਦੇਖੋ ਵੱਢ ਕੇ ਆਪਾਂ ਸਾਰੀ ਘਰੇ ਲੈ ਜਾਂਗੇ, ਹਨਾ। ਮੱਝਾਂ ਨੂੰ ਟੋਕਾ ਵਗੈਰਾ ਹੋ ਜਾਂਦਾ। ਦੇਖੋ ਅੱਧੀ ਮੱਕੀ ਸੀਗੀ, ਅੱਧੀ ਮੂੰਗੀ ਸੀਗੀ। ਹੁਣ ਅੱਕ ਕੇ ਮੂੰਗੀ ਦਾ ਤਾਂ ਕੱਦੂ ਕਰਨ ਲੱਗ ਗਏ। ਜਿਵੇਂ ਕਹਿੰਦੇ ਹੁੰਦੇ ਆ ਹਨਾ, ਜੱਟ ਦੀ ਤਾਂ ਜੂਨ ਹੀ ਬੁਰੀ ਹੈਗੀ। ਜਦੋਂ ਫਲ ਲੱਗਦਾ ਫੇਰ ਪਤਾ ਲੱਗਦਾ, ਜਾਂ ਕੋਈ ਫਸਲ ਆਉਂਦੀ ਹੈ ਫੇਰ ਪਤਾ ਲੱਗਦਾ। ਪਹਿਲਾਂ ਤਾਂ ਜਿਹੜਾ ਹੈਗਾ ਖਰਚਾ ਹੀ ਹੁੰਦਾ। ਚਲੋ ਜੀ, ਰਿਸਕ ਜਿਹੜੇ ਹੈਗੇ ਨੇ ਲੈਣੇ ਪੈਂਦੇ ਨੇ, ਹਨਾ, ਜਾਂ ਵਾਰੇ ਨੇ।
ਘਾਟੇ ਵਾਧੇ ਜਿਹੜੇ ਹੈਗੇ ਜ਼ਿੰਦਗੀ ਦੇ ਨਾਲ ਹੀ ਚੱਲਦੇ ਰਹਿੰਦੇ ਆ। ਹਰਸ ਜਿਹੜਾ ਹੈਗਾ ਕੱਦੂ ਕਰ ਰਿਹਾ ਜੀ। ਉੱਪਰ ਬੱਦਲ ਵੀ ਬਹੁਤ ਜ਼ਿਆਦਾ ਚੜ੍ਹਿਆ ਪਿਆ, ਵੱਟ ਵੀ ਬਹੁਤ ਜ਼ਿਆਦਾ ਹੈ, ਪਰ ਬੱਦਲ ਵੀ ਬਹੁਤ ਜ਼ਿਆਦਾ ਹੋਇਆ ਹੋਇਆ ਹੈ। ਨਾਲ ਦੀ ਨਾਲ ਚਲੋ ਹਨਾ ਪੌਦ ਪੱਟ ਕੇ ਝੋਨਾ ਲੱਗ ਜੂਗਾ, ਜੇ ਮੀਂਹ ਆ ਗਿਆ ਤਾਂ ਵਧੀਆ ਜੀਰੀ ਤੁਰ ਵੀ ਪੈਣੀ ਹੈ ਨਾਲ ਦੀ ਨਾਲ ਹਨਾ। ਆਹ ਦੇਖੋ ਵਧੀਆ, ਚਲੋ ਕਹਿੰਦੇ ਰੇਹ ਵਧੀਆ ਪੈ ਜਾਂਦਾ ਆ ਮੂੰਗੀ ਦਾ, ਜਿਵੇਂ ਆਪਾਂ ਮੂੰਗੀ ਦਾ ਵਿੱਚ ਕੱਦੂ ਕਰਦੇ ਹਾਂ, ਵਧੀਆ ਰੇਹ ਪੈ ਜਾਂਦਾ। ਚਲੋ ਵਧੀਆ ਹੋ ਗਿਆ ਜੀ, ਫਿਰ ਹੋਰ ਕੋਈ ਹੱਲ ਵੀ ਹੈ ਨਹੀਂ ਗਾ ਹਨਾ। ਮੱਕੀ ਦੇ ਵਿੱਚੋਂ ਛੱਲੀਆਂ ਵੀ ਬਹੁਤ ਜ਼ਿਆਦਾ ਤੋੜ ਲਈਆਂ, ਛੱਲੀਆਂ ਲੱਗੀਆਂ ਵੀ ਬਹੁਤ ਜ਼ਿਆਦਾ ਹੋਈਆਂ ਨੇ। ਤੇ ਦੇਖੋ ਜਿੱਦਾਂ ਇਹ ਬੰਗਲੇ ਆ ਜਾਂਦੇ ਆ ਨਾ, ਜਦੋਂ ਕੱਦੂ ਕਰਦੇ ਬੰਗਲੇ ਬਹੁਤ ਜ਼ਿਆਦਾ ਆਉਂਦੇ ਆ। ਤੇ ਚਲੋ ਨਾਲ ਦੀ ਨਾਲ ਕੱਦੂ ਹੋਈ ਜਾਂਦਾ, ਝੋਨਾ ਲੱਗ ਜੂਗਾ। ਇਹ ਸੀਗਾ ਵੀ ਨਾਲੇ ਮੂੰਗੀ ਵਧੀਆ ਫਸਲ ਹੋ ਜੂਗੀ, ਨਾਲੇ ਮੱਕੀ ਹੋ ਜੂਗੀ। ਮੱਕੀ ਤਾਂ ਚਲੋ ਵਧੀਆ ਹੋ ਗਈ, ਛੱਲੀਆਂ ਵੀ ਬਹੁਤ ਤੋੜੀਆਂ ਨੇ। ਤੇ ਹੁਣ ਦੇਖੋ ਛੱਲੀਆਂ ਲੱਗੀਆਂ ਵੀ ਬਹੁਤ ਜ਼ਿਆਦਾ ਛੱਲੀਆਂ ਹੋਈਆਂ ਨੇ, ਦਿਖਾਉਣੇ ਆ ਤੁਹਾਨੂੰ। ਦੇਖੋ ਬਹੁਤ ਜ਼ਿਆਦਾ ਛੱਲੀਆਂ ਲੱਗੀਆਂ ਹੋਈਆਂ ਨੇ ਤੇ ਇੱਕ ਟਾਂਡੇ ਨੂੰ ਤਿੰਨ ਤਿੰਨ ਚਾਰ ਚਾਰ ਛੱਲੀਆਂ ਲੱਗੀਆਂ ਨੇ ਜਿਹੜੀ। ਜੇਕਰ ਤੁਹਾਨੂੰ ਸਾਡੀ ਵੀਡੀਓ ਵਧੀਆ ਲੱਗੀ ਹੈ ਤਾਂ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ ਜੀ। ਅਗਰ ਸਾਡੇ ਚੈਨਲ ਤੇ ਨਵੇਂ ਹੋ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਵੀ ਜ਼ਰੂਰ ਕਰ ਲਿਓ ਜੀ। ਸਾਰਿਆਂ ਨੂੰ ਜੀ ਮੇਰੇ ਵੱਲੋਂ ਹੱਥ ਜੋੜ ਕੇ ਪਿਆਰ ਭਰੀ ਸਤਿ ਸ੍ਰੀ ਅਕਾਲ।